ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਐਚ ਐਫ ਗਾਵਾਂ ਬਾਰੇ ਫਾਰਮ ਦਿਖਾਉਣਾ ਸਾਰਾ ਤੇ ਬਿੱਦ ਵੀਰ ਤੋਂ ਜਾਣਕਾਰੀ ਲੈ ਕੇ ਦੇਵਾਂਗੇ, ਕਿੰਨਾ ਕੁ ਟਾਈਮ ਹੋ ਗਿਆ ਫਾਰਮ ਸ਼ੁਰੂ ਕਰਨ ਨੂੰ ਤੇ ਕਿੰਨੇ ਕੁ ਦੁੱਧ ਤੱਕ ਗਈਆਂ ਗਈਆਂ, ਨਵੀਂ ਉਮਰ ਦਾ ਮੁੰਡਾ ਜਮਾ, ਤੇ ਡਿਟੇਲ ਆਪਾਂ ਉਹ ਤੋਂ ਪੁੱਛਦੇ ਆ। ਬਾਕੀ ਵੀਰ ਦਾ ਸੈਟਅਪ ਵਗੈਰਾ ਦੇਖੋ, ਗਾਵਾਂ ਦਿਨੇ ਇੱਧਰ ਖੁੱਲੀਆਂ ਹੁੰਦੀਆਂ ਗੀਆਂ ਤੇ ਰਾਤ ਨੂੰ ਉਧਰ ਜਾਂਦੀਆਂ, ਮਿਲਕਿੰਗ ਵਗੈਰਾ ਹੁੰਦੀ ਆ। ਮਗਰ ਫਾਰਮ ਦੇ ਵਿੱਚ ਬੱਸੀਆਂ ਵਗੈਰਾ ਤਿਆਰ ਹੋਈ ਜਾਂਦੀਆਂ ਗੀਆਂ ਤੇ ਇੱਕ ਗਾਂ ਵੀ ਵੀਰ ਕੋਲ ਸੇਲ ਵਾਲੀ ਖੜੀ ਆ। ਸੋ ਇਨਫੋਰਮੇਸ਼ਨ ਆਪਾਂ ਵੀਰ ਤੋਂ ਲੈਣਾ ਤੇ ਬਾਕੀ ਦੇਖੋ ਵੀਰ ਦਾ ਪ੍ਰਬੰਧ ਕਿੱਦਾਂ ਦਾ ਲੱਗਿਆ। ਸਤਿ ਸ਼੍ਰੀ ਅਕਾਲ ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ, ਕਿਹੜੀ ਜਗ੍ਹਾ ਤੇ ਖੜੇ ਆਪਾਂ?
ਸਤਿ ਸ੍ਰੀ ਅਕਾਲ ਜੀ। ਨਾ ਬਾਈ ਜਸ਼ਨਪ੍ਰੀਤ ਆ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਹਾਂ ਬਾਈ।
ਮੋਬਾਈਲ ਨੰਬਰ ਕਿੰਨਾ ਆ ਗਿਆ ਆਪਣਾ?
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ
ਬਾਹਠ ਅੱਠ ਸੌ ਪੰਜ ਇਕਿਆਸੀ ਛੇ ਸੌ।
ਛੇ ਛੇ ਉਨਾਹਠ।
ਤੇ ਆਪਾਂ ਨਾਲ ਵਪਾਰ ਵੀ ਕਰਦੇ ਥੋੜਾ ਬਹੁਤਾ,
ਹਾਂ ਬਾਈ, ਨਾਲ ਵਪਾਰ ਵੀ ਕਰਦੇ ਥੋੜਾ ਬਹੁਤ, ਆਉਂਦੇ ਰਹਿੰਦੇ ਆ ਬਾਈ।
ਇੱਕ ਦੋ ਪਸ਼ੂ ਆਉਂਦੇ ਰਹਿੰਦੇ ਆ ਤੇ ਬਾਕੀ ਨਾਲ ਜ਼ਿਆਦਾ ਪਰਪਸ ਆਪਣਾ ਬਰੀਡ ਤੇ ਵੀ ਹਨਾ।
ਬਰੀਡ ਤੇ ਹੀ ਆ ਬਾਈ ਜ਼ਿਆਦਾ।
ਜਿਹੜਾ ਆਪਾਂ ਤੇਰੇ ਗਾਵਾਂ ਵਗੈਰਾ ਦੇਖਿਆ ਜੇ, ਕਿੰਨੇ ਕੁ ਟਾਈਮ ਹੋ ਗਿਆ ਆਪਣਾ ਫਾਰਮ ਸ਼ੁਰੂ ਕਰੇ ਨੂੰ?
ਫਾਰਮ ਯਾਰ ਬਾਈ ਚੌਧਰੀ ਦਾ ਸ਼ੁਰੂ ਕਰਿਆ ਵਾਗਾ, ਹੋ ਗਏ ਹੋਣਗੇ ਵੀਹ ਸਾਲ ਬਾਈ।
ਠੀਕ ਆ, ਵੀਹ ਸਾਲਾਂ ਤੋਂ ਆਪਾਂ ਇਹ ਤੁਹਾਡਾ ਸਾਰੇ ਘਰਾਂ ਦਾ ਇਕੱਠਾ ਆ ਗਿਆ ਫਾਰਮ ਹਨਾ, ਇਹ ਤੁਹਾਡਾ ਚਾਰਾਂ ਘਰਾਂ ਦਾ ਆ ਗਿਆ ਹਨਾ।
ਹਾਂ ਵੀਰੇ, ਆ ਇਕੱਠਾ ਆ ਗਿਆ ਤਾਂ ਦਿਖਾ ਦੀ। ਹਾਂ ਬਾਈ,
ਤੇ ਫਿਰ ਜਿਵੇਂ ਕਹਿੰਦੇ ਵੀ ਇੱਕ ਨਾਲ ਇੱਕ ਸਾਰੇ ਨੂੰ ਸ਼ੌਂਕ ਪੈ ਗਿਆ ਸਾਰੇ ਪਰਿਵਾਰ ਨੂੰ।
ਸਾਰਿਆਂ ਨੂੰ ਸ਼ੌਂਕ ਪੈ ਗਿਆ ਬਾਈ।
ਕਿੰਨੀ ਕੁ ਉਮਰ ਹੋ ਗਈ ਫਿਰ?
ਮੇਰੀ ਬਾਈ, ਮੇਰੀ ਸਤਾਰਾਂ ਸਾਲਾਂ ਦੀ ਆ ਬਾਈ।
ਹਾਂਜੀ, ਸਤਾਰਾਂ ਸਾਲਾਂ ਦੀ ਉਮਰ ਆ ਤੇ ਕਹਿੰਦੇ ਆਪਾਂ ਜੰਮਦੇ ਨੂੰ ਇਹੀ ਗੁੜਤੀ ਚੀਜ਼ ਮਿਲ ਗਈ ਆਪਾਂ ਨੂੰ।
ਹਾਂ ਹਾਂ।
ਤੇ ਕਿੰਨੇ ਕੁ ਤੱਕ ਲੈ ਗਏ ਫਿਰ ਆਪਾਂ ਗਾਵਾਂ, ਹੁਣ ਕਿੰਨੇ ਕੁ ਹੋ ਗਈਆਂ ਆਪਣੇ ਕੋਲ ਸਾਰੇ ਨਗ ਟੋਟਲ ਕਿੰਨੇ ਕੁ ਹੋ ਗਏ?
ਕਿਵੇਂ ਬਈ, ਸਾਰੇ ਨਾਲ ਕਿੰਨੇ ਹੋਣਗੇ ਬਾਈ ਯਾਰ? ਸਾਰੇ ਨਾਲ ਅੱਸੀ ਵਾਂਗੂ ਆਪਣੇ ਫਾਰਮ 'ਚ।
ਠੀਕ ਆ, ਅੱਸੀ ਨਗ।
ਹਾਂ,
ਤੇ ਫਿਰ ਕਹਿੰਦੇ ਆਪਾਂ ਮਹੀਨੇ ਬਾਅਦ ਇੱਕ ਦੀ ਗਾਂ ਕੱਢ ਦਿੰਦੇ ਹੋਵੋਗੇ ਘਰ ਦੀ।
ਕੱਢ ਦਿੰਨੇ ਆ ਬਾਈ ਇੱਕ ਅੱਧੀ ਮਹੀਨੇ ਬਾਅਦ, ਜਿਵੇਂ ਬੱਸੀਆਂ ਪਿੱਛੇ ਤਿਆਰ ਹੋ ਜਾਂਦੀਆਂ ਗੀਆਂ, ਦੂਜੀ ਵਾਰ ਕੱਢ ਦਿੰਨੇ ਆ, ਉਵੇਂ ਕਰੀ ਜਾਂਦੇ ਵੀਰੇ।
ਠੀਕ ਹੈ, ਠੀਕ ਹੈ। ਤੇ ਫਿਰ ਜਰਸੀ ਵਗੈਰਾ ਤੇ ਵੀ ਨਾਲ ਕੰਮ ਕਰਦੇ ਥੋੜਾ ਥੋੜਾ ਮਤਲਬ।
ਹਾਂ ਬਾਈ, ਆ ਬਾਈ ਜਰਸੀ ਪ੍ਰੀਤ ਦੀ ਆ ਬਾਈ, ਰੀਜਨਲ, ਕੋਈ ਕਹਿਣ ਵਾਲੀ ਗੱਲ ਨਹੀਂ ਹੈਗੀ, ਹੈਗੀ ਆ ਬੱਸੀ ਬਾਈ।
ਠੀਕ ਹੈ, ਇਹ ਆ ਗਈ, ਇਹ ਆ ਗਈ ਆਪਣੀ ਬੱਚੀ ਪ੍ਰੀਤ ਦੀ ਹਨਾ।
ਆਹਾ ਬੱਸੀ ਹਾਂ ਬਾਈ।
ਇਹ ਜੇ ਆਪਾਂ ਗੱਲ ਕਰੀਏ ਰਿਕਾਰਡ ਵਗੈਰਾ ਦੀ, ਫਿਰ ਕਿੰਨੇ ਕੁ ਰਿਕਾਰਡ ਤੇ ਚਲੀ ਗਈ ਇਹ?
ਇਹ ਬਾਈ ਬਣ ਕੇ ਚੱਲ ਵੀ ਇਹਨੇ ਪੱਚੀ ਲੀਟਰ ਦੁੱਧ ਪਾਈ ਜਾਏ, ਪਹਿਲੇ ਸੂਏ ਨੇ ਪਾਈ ਗਈ ਆ, ਦੂਜੇ ਸੂਏ ਨੇ ਤੀਹ ਕੱਢਿਆ ਐਤਕੀ ਯਾਰ ਬਾਈ, ਤੀਜੇ ਸੂਏ ਨੂੰ ਬਾਈ ਤਿਆਰ ਆ ਸੂਣ ਨੂੰ ਬੱਸੀ।
ਹੁਣ ਤੀਜੇ ਸੂਏ ਲਈ ਸੂਣ ਨੂੰ ਹਾਜ਼ਰ ਆ।
ਹਾਂ ਬਾਈ, ਕੋਈ ਬੰਦਾ ਕਹਿ ਨਹੀਂ ਸਕਦਾ ਬੱਸੀ ਦੇ ਵੀ ਤੀਜੇ ਸੂਏ ਨੂੰ ਦੇ ਲੈ।
ਠੀਕ ਹੈ, ਵੀ ਜਿਹੜੇ ਜੇ ਆਪਾਂ ਨਾਲ ਲੈਂਦੇ, ਪ੍ਰੀਤ ਆ ਗਿਆ ਜੀ, ਪੰਜਾਹ ਜ਼ੀਰੋ ਬਾਹਠ ਆ ਗਿਆ ਜੀ, ਉਨਾਹਠ ਗਿਆਰਾਂ ਆ ਗਿਆ, ਫਿਰ ਉਹਨਾਂ ਦਾ ਰਿਜ਼ਲਟ ਇੱਥੇ ਮਿਲਦਾ ਹਨਾ।
ਹਾਂ ਹਾਂ, ਮਿਲਦਾ ਬਾਈ।
ਤੀਹ ਕਿਲੋ ਦੁੱਧ ਫਿਰ ਆਪਾਂ ਇਹਦਾ ਪਹਿਲੇ ਸੂਏ ਦੂਜੇ ਝੋਲਿਆ ਕਿੰਨੇ ਕੁ ਮੰਨ ਕੇ ਚੱਲੋ ਹੁਣ ਤੀਜਾ ਸੂੰਦੀ ਆ ਹਨਾ, ਬੱਚੇ ਵਗੈਰਾ ਵਧੀਆ ਪਾਏ ਫਿਰ।
ਤੂੰ ਚੋਲਿਆ ਬਾਈ ਯਾਰ ਆਪਾਂ ਆਪ। ਹਾਂ ਬਾਈ, ਤੀਜਾ ਸੂਆ ਸੂੰਦੀ ਆ ਪੂਰੇ ਵਧੀਆ ਬਾਈ।
ਠੀਕ ਹੈ, ਤੇ ਅੱਗੇ ਫਿਰ ਜਿਹੜੇ ਆਪਾਂ ਐਚ ਐਫ ਬੜਾ ਦੇਖੀ ਜਾਂਦੇ, ਕਿੰਨੇ ਕੁ ਦੁੱਧ ਤੱਕ ਜਾ ਆਪਣੀਆਂ ਆਪਣੇ ਕੋਲ?
ਆਪਣੇ ਕੋਲੇ ਬਾਈ ਯਾਰ ਪੰਜਾਹ ਪਚਵੰਜਾ ਪੰਜਾਹ ਪਚਵੰਜਾ ਆਮ ਹੀ ਪਾਈ ਜਾਂਦੀਆਂ ਨੇ ਬਹਿੜਾ ਦੁੱਧ।
ਫਿਰ ਸੀਮਨ ਕਿਹੜਾ ਵਰਤਦੇ ਆਪਾਂ?
ਸੀਮਨ ਆਪਣਾ ਵਰਲਡ ਵਾਈਡ ਦਾ ਬਾਈ।
ਅੱਛਾ, ਵਰਲਡ ਵਾਈਡ ਉਹਦਾ ਮੂਸਾ ਕਹਿੰਦੇ ਵਰਲਡ ਵਾਈਡ ਚੀਕਾਂ ਪੈਂਦੀਆਂ, ਉਹੀ ਪਾਉਂਦਾ ਫਿਰ ਚੀਕਾਂ ਹਨਾ।
ਹਾਂ ਬਾਈ, ਹਾਂ ਉਹੀ ਪਾਉਂਦਾ ਬਾਈ ਚੀਕਾਂ।
ਠੀਕ ਹੈ, ਕੰਟੇਨਰ ਵਗੈਰਾ ਆਪਦਾ ਰੱਖਿਆ ਕਿ ਨਹੀਂ ਰੱਖਿਆ ਫਿਰ?
ਨਹੀਂ, ਕੰਟੇਨਰ ਰੱਖਿਆ ਵਾ ਬਾਈ ਆਪਦਾ।
ਠੀਕ ਹੈ, ਮਤਲਬ ਸਾਰੇ ਘਰ ਸੀਮਨ ਉਹ ਚ ਪਾਉਂਦੇ ਆ ਫਿਰ ਸੀਮਨ ਤਸੱਲੀ ਵਾਲਾ।
ਹਾਂ ਬਾਈ,
ਜਿਵੇਂ ਆਪਾਂ ਤੇਰੀ ਕਾਲੇ ਰੰਗ ਦੀ ਬੈੜ ਦੇਖੀ ਜਾਂਦੇ ਆ, ਇਹ ਕਿੰਨੇ ਕੁ ਦੁੱਧ ਵਾਲੀ ਬੈੜ ਹੈਗੀ?
ਹਾਂ ਬਾਈ। ਇਹਦਾ ਹੀ ਬਾਈ ਚੋਇਆ ਵਾਗਾ ਚਾਲੀ ਲੀਟਰ ਨੂੰ ਬੈਠ ਦਾ ਦੁੱਧ ਪਹਿਲੇ ਸੂਏ ਪਲੂਣ ਬੱਸੀ ਦਾ ਵੀਰੇ।
ਅੱਛਾ, ਹੁਣ ਦੂਜਾ ਸੂਣੀ ਹੋਵੇ।
ਇਹਦਾ ਦੂਜਾ ਸੂੰਦੀ ਹੋਊ ਬਾਈ,
ਠੀਕ ਹੈ, ਚਾਲੀ ਬਿਆਲੀ ਕਿਲੋ ਤੇ ਚਲੀ ਗਈ।
ਚਲੀ ਗਈ ਬਾਈ ਯਾਰ।
ਠੀਕ ਹੈ, ਮਗਰ ਫਿਰ ਠੀਕ ਹੈ,
ਹੁਣ ਆਹ ਬੱਚੀ ਖੜੀ ਆ ਬਾਈ ਯਾਰ, ਇਹਦੇ ਥੱਲੇ ਚੋਇਆ ਵਾਗਾ ਪੰਜਾਹ ਲੀਟਰ ਵਾਲੇ, ਮੂੰਹੋਂ ਮਿਲਾ ਚਾਰ ਹੋਵੇ ਖਾਨੀ ਛੇ ਹੋ ਗਈ ਹੋਵੇ, ਜਵਾਨ ਹੋ ਗਈ। ਆਹ ਬੱਚੀ ਥੱਲੇ ਪੰਜਾਹ ਕਿਲੋ ਇਹਦੇ ਥੱਲੇ ਚੋਇਆ ਵਾ ਬਾਈ, ਇਹਦੇ ਥੱਲੇ
ਠੀਕ ਠੀਕ ਹੈ, ਪੰਜਾਹ ਕਿਲੋ ਤੇ ਨਾੜਾ ਨੂੜਾ ਭਾਰ ਤੇ ਨਕਸ ਐਨ ਗੁੰਦੀ ਵੀ ਹੈ ਜਮਾ ਹਨਾ।
ਇਹਦੇ ਥੱਲੇ ਚੋਇਆ ਵਾ ਬਾਈ।
ਤੇ ਫਿਰ ਇਹਨਾਂ ਨੂੰ ਆਪਾਂ ਨਵਾਉਂਦੇ ਨਵਾਉਂਦੇ ਨੇ ਇਹਨਾਂ ਨੂੰ ਬਾਅਦ ਜਦੋਂ ਵੇਚਣੇ ਕਿਤੇ ਫਿਰ ਉਹਦੀ ਨਹਾਉਣੀ ਆ।
ਨਹੀਂ ਬਾਈ, ਨਵਾਂ ਦੇ ਮੂੰਹ ਤੇ ਕੋਈ ਨਹੀਂ ਹੈਗੇ। ਹਾਂ ਹਾਂ ਬਾਈ, ਜਿਵੇਂ ਆਹ ਬੱਸੀ ਖੜੀ ਆ, ਇਹਨੂੰ ਹਲੇ ਸੂਈ ਨੂੰ ਮੰਨ ਕੇ ਚੱਲ ਵੀ ਹਫ਼ਤਾ ਹੋਇਆਗਾ, ਪੱਚੀ ਲੀਟਰ ਦੁੱਧ ਤੇ ਚੱਲੀ ਜਾਂਦੀ ਆ ਬਾਈ।
ਠੀਕ ਹੈ,
ਆ ਸਟਾਰਟਿੰਗ ਹੋ ਗਈ ਬਾਈ ਪੱਚੀ ਤੋਂ।
ਪੱਚੀ ਤੋਂ ਸਟਾਰਟਿੰਗ ਜੀ ਹੋਈ ਹੈ, ਜਿਉਂ ਜਿਉਂ ਸਰਦੀ ਆਈ ਜਾਣੀ ਇਹਨੂੰ ਟਾਈਮ ਹੋ ਗਿਆ ਤੇ ਕਹਿੰਦਾ ਬਾ ਤੀਹ ਤੋਂ ਪਾਰ ਚੱਲੂਗੀ।
ਹਾਂ ਹਾਂ ਬਾਈ, ਤੀਹ ਤੋਂ ਪਾਰ ਤਾਂ ਬਾਈ ਗਏ ਹੀ ਨਹੀਂ ਕਿਤੇ ਯਾਰ ਬਾਈ, ਚਾਲੀ ਚੁਲੀ ਲੀਟਰ ਆਮਦਨੀ ਨਾ ਜਮਾਂ ਬਾਈ, ਸਾਰੀ ਮਸ਼ੀਨੀ।
ਤੇ ਤੇ ਫਿਰ ਚਵਾਈ ਸਾਰੀ ਮਸ਼ੀਨੀ ਹੁੰਦੀ ਆ। ਕਿੰਨੇ ਬੰਦੇ ਕੰਮ ਕਰਦੇ ਤੇਰੇ ਫਾਰਮ 'ਚ?
ਆਪਣੇ ਕੋਲ ਬਾਈ ਦੋ ਬੰਦੇ ਕੰਮ ਕਰਦੇ ਆ ਫਾਰਮ 'ਚ।
ਠੀਕ ਹੈ, ਇੱਕ ਵੱਡਾ ਬੰਦਾ, ਇੱਕ ਜਵਾਕ ਜਿਹਾ ਰੱਖਿਆ ਵਾ ਤੇ ਨਾਲ ਆਪ ਲੱਗਦੇ ਆ।
ਹਾਂ ਹਾਂ, ਆਪ ਬਾਈ ਨਾਲ ਹੀ ਹੁੰਦੇ ਸਾਰਾ ਦਿਨ
ਠੀਕ ਹੈ, ਤੇ ਨਾਲ ਫਿਰ ਪੜ੍ਹਾਈ ਪੜੂਈ ਵੀ ਚੱਲ ਜੇਗਾ ਬੰਦਾ ਕੰਮ।
ਬਾਈ, ਪੜ੍ਹਾਈ ਵੀ ਕਰਦਾ ਮੈਂ, ਪਲੱਸ ਟੂ ਚ ਇਸ ਟਾਈਮ।
ਠੀਕ ਹੈ, ਤੇ ਫਿਰ ਨੌਲੇਜ ਵਗੈਰਾ ਜਿਵੇਂ ਕੋਈ ਟ੍ਰੀਟਮੈਂਟ ਕੋਈ ਪਤਾ ਲੱਗ ਜੇ, ਫਿਰ ਇੰਨੇ ਨਗਾਂ ਦੇ ਵਿੱਚ ਜੇ ਕੋਈ ਬਿਮਾਰ ਠਮਾਰ ਹੋ ਜੇ ਕਿਵੇਂ ਪਤਾ ਲੱਗਦਾ ਹੈਗਾ?
ਹਾਂ ਬਾਈ, ਉਹਦਾ ਬਾਈ ਪਤਾ ਲੱਗ ਗਿਆ ਹੁਣ, ਸਾਰੇ ਤੁਰੇ ਫਿਰਦੇ ਨਾ ਵਿੱਚ, ਫਿਰ ਉਹ ਨਿਗਾਹ ਹੁਣ ਰਹਿੰਦੀ ਆ ਬਾਈ ਯਾਰ ਸਾਰੇ ਪਾਸੇ।
ਠੀਕ ਹੈ, ਕਹਿੰਦੇ ਬਾ ਫਿਰ ਮੰਨ ਕੇ ਵੀ ਬਾਹਰ ਗੇੜੇ ਫੇੜੇ ਦੇਣ ਜਿਹੜਾ ਟਾਈਮ ਆਪਣੇ ਕੋਲ ਹੈ ਨਹੀਂਗਾ।
ਨਹੀਂ ਹੈ ਨਹੀਂ ਬਾਈ, ਖੇੜੇ ਖੇੜੇ ਦਾ ਟਾਈਮ ਹੈ ਨਹੀਂ ਯਾਰ।
ਸੋ ਵੀਰੋ ਗੱਲ ਜਮਾ ਜਾਇਜ਼ ਆ, ਸਤਾਰਾਂ ਸਾਲਾਂ ਦੀ ਉਮਰ ਹੈ, ਜਿਵੇਂ ਕਹਿੰਦੇ ਖੰਭ ਫੁੱਟਦੇ ਹੁੰਦੇ ਆ, ਇਸ ਉਮਰ ਦੇ ਵਿੱਚ ਚਾਹੇ ਆਪਾਂ ਵਿਗੜ ਜਾਈਏ ਚਾਹੇ ਕੰਮ ਤੇ ਲੱਗ ਜਾਈਏ, ਪਰ ਕਹਿੰਦੇ ਬਾ ਫਿਰ ਤੁਹਾਡੇ ਸਾਰੇ ਘਰਾਂ ਦੇ ਜਵਾਕ ਇਸ ਕਿੱਤੇ ਤੇ ਲੱਗੇ ਵੇ।
ਹਾਂ, ਕੰਮ ਤੇ ਲੱਗ ਜੀਏ ਜਾਏ। ਹਾਂ ਬਾਈ, ਸਾਰੇ ਘਰਾਂ ਦੇ ਜਵਾਕ ਇਸ ਕਿੱਤੇ ਦੀ ਲੱਗੇ ਵੇ ਬਾਈ।
ਠੀਕ ਹੈ, ਫਿਰ ਨਸ਼ੇ ਪੱਤੇ ਵਰਦਾ ਮੈਂ ਸੁਣੀ ਨਹੀਂ ਗੱਲ ਕਦੇ, ਮੇਰੇ ਸੰਤੁਸ਼ਟੀ ਆ ਮਨ ਨੂੰ ਵਧੀਆ।
ਨਹੀਂ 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 ਬਾਈ, ਇਹੀ ਗੱਲ ਹੀ ਨਹੀਂ ਕੋਈ। ਮਨ ਨੂੰ ਬਾਈ ਸੁਣਤੀ ਆ ਬਾਈ ਪੂਰੀ।
ਸੋ ਫਿਰ ਬੱਚਿਆਂ ਵਗੈਰਾ ਦੇਖੋ, ਜਿਵੇਂ ਆਪਾਂ ਆਹ ਬੱਚੀ ਦੇਖੀ ਹੈ ਨਾ ਜਾਨਵਰ, ਇਹ ਗੱਭਣ ਹੋਈ ਵੀ ਹੈ।
ਹਾਂ ਇਹ ਬਾਈ ਗੱਭਣ ਹੋਈ ਵੇ, ਸੂਣ ਵਾਲੀ ਆ, ਮੂੰਹੋਂ ਮੈਨੂੰ ਲੱਗਦਾ ਖੀਰੀ ਹੋਊਗੀ ਇਹ ਬੱਚੀ ਵਾਲੇ।
ਠੀਕ ਹੈ, ਪਹਿਲਾ ਸੂਆ ਸੂਣੀ ਹੈ।
ਹਾਂ, ਪਲੂਣ ਬੱਸੀ ਸੂੰਦੀ ਆ ਬਾਈ।
ਇਹ ਪਤਾ ਕਿਹੜੇ ਸਾਹਣ ਦੀ ਹੈਗੀ ਬੱਚੀ, ਬੜੀ ਚੰਗੀ ਚਮਕ ਧਮਕ ਬੜੀ ਹੈ ਇਹਦੀ।
ਇਹ ਬਾਈ ਯਾਰ ਕਾਰਡ ਆਪਣੇ ਸਾਰੇ ਲਿਖੇ ਵੇ ਆ, ਹੁਣ ਇਹਦੇ ਬਹਿਣਾ ਪਤਾ ਨਹੀਂ ਲੱਗਦਾ ਨਾ, ਸਾਰਿਆਂ ਦੇ ਲਿਖੇ ਵੇ ਹੁੰਦੇ ਆ ਸਾਰਿਆਂ ਵਹਿੜਾਂ ਦੇ।
ਠੀਕ ਹੈ, ਜਿਵੇਂ ਇਦਾਂ ਦੀ ਬੈਠ ਤੁਹਾਡਾ ਮਾਣਾ ਵੀ ਤਿਆਰ ਹੋ ਗਈ ਜਿੱਦੇ, ਕਿੰਨੇ ਦੁੱਧ ਸਟਾਰਟਿੰਗ ਕਰੂਗੀ ਇਹ?
ਹਾਂ ਇਹ ਬਾਈ ਇਹ ਮੰਨ ਕੇ ਚੱਲ ਸਟਾਰਟਿੰਗ ਪਲੂਣ ਬੱਸੀ ਮੰਨ ਕੇ ਚੱਲ ਵੀ ਇਹਨੇ ਪੱਚੀ ਪੱਚੀ ਲੀਟਰ ਤੋਂ ਇਹਨੇ ਸਟਾਰਟਿੰਗ ਕਰਨੀ ਆ ਬੱਸੀ ਨੇ ਇਹਨੇ।
ਅੱਛਾ, ਪੱਚੀ ਕਿਲੋ ਵਾਲੇ।
ਹਾਂ, ਇਹਨੇ ਸਟਾਰਟਿੰਗ ਕਰ।
ਕੱਦ ਕੁੱਦੀ ਬਹੁਤ ਹੋਏ ਵਾ ਇਹਦਾ ਹਨਾ।
ਹਾਂ ਬਾਈ,
ਸੋ ਸਾਈਜ਼ ਵਗੈਰਾ ਦੇਖੋ, ਜਮਾ ਮੋਢੇ ਤੱਕ ਆਉਂਦੀ ਆ ਹਨਾ, ਫੁੱਲ ਵੱਡੀ ਬੱਚੀ ਆ।
ਹਾਂ ਬਾਈ, ਹੂੰ
ਤੇ ਕਿਵੇਂ ਇਸ ਕੰਮ ਦੇ ਵਿੱਚ ਸੰਤੁਸ਼ਟੀ ਲੱਗਦੀ ਆ?
ਪੂਰੀ ਵਧੀਆ ਬਾਈ, ਸੰਤੁਸ਼ਟੀ ਆ ਪੂਰੇ ਵਧੀਆ ਬਾਈ।
ਦੋ ਪੈਸੇ ਹੈਗੇ ਕੰਮ ਦੇ ਵਿੱਚ? ਜੇ ਕੋਈ ਆਪਣੀ ਵੀਡੀਓ ਦੇਖ ਕੇ ਬੰਦਾ ਕਹਿੰਦਾ ਵੀ ਆਪਾਂ ਕੰਮ ਸ਼ੁਰੂ ਕਰਨਾ ਹੈਗਾ, ਹੈਗਾ ਤੰਤ, ਪਰ ਪਰ ਗੌਰ ਆਪ ਨੂੰ ਕਰਨੀ ਪੈਂਦੀ ਹੈ ਨਾ,
ਹਾਂ ਬਾਈ, ਪੂਰਾ ਵਧੀਆ ਬਾਈ ਯਾਰ, ਇੱਕ ਨੰਬਰ ਆ। ਗੌਰ ਆਪ ਨੂੰ ਕਰਨੀ ਪੈਂਦੀ ਆ ਬਾਈ, ਜੇ ਫਾਰਮ ਚ ਰਵਾਂਗੇ ਫਿਰ ਤਾਂ ਠੀਕ ਹੈ, ਜੇ ਬਾਹਰ ਤੁਰੇ ਫਿਰਨਾ ਫੇਰ ਨਹੀਂ ਬਾਈ ਫਾਰਮ ਕਾਮਯਾਬ ਹੁੰਦਾ, ਫੇਰ ਤਾਂ ਘਾਟੇ ਵਾਲਾ ਸੌਦਾ ਬਾਈ, ਹਰ ਵਕਤ ਵਿੱਚ ਰਹਿਣਾ ਪੈਂਦਾ ਪਸ਼ੂਆਂ ਦੇ।
ਮੰਨ ਲਾ ਫੇਰ ਘਾਟੇ ਵਾਲਾ ਸੌਦਾ ਹਨਾ। ਹੁਣ ਜਿਵੇਂ ਤੇਰੇ ਪਚੱਤਰ ਅੱਸੀ ਨਾਗ ਆ ਗਏ, ਮਹੀਨੇ ਦੇ ਅੱਠ ਦਸ ਨਾਗ ਤੂੰ ਸੇਲ ਵੀ ਕਰ ਦੇਣਾ ਲੈ ਕੇ ਹਨਾ, ਨਾਲੇ ਚੱਲ ਉਧਰ ਦੋ ਪੈਸੇ ਬਣੀ ਜਾਂਦੇ ਆ।
ਹਾਂ ਬਾਈ, ਸੇਲ ਵੀ ਕਰ ਦੇਣਾ ਬਾਈ ਲਿਆ। ਹਾਂ ਬਾਈ,
ਫਿਰ ਕਿੰਨਾ ਕੁ ਅਚਾਰ ਕਿੰਨਾ ਕੁ ਪਾਇਆ ਵਾ ਇਹਨਾਂ ਦੀ ਖਾਤਰ?
ਚਾਰ ਬਾਈ ਇਹਨਾਂ ਖਾਤਰ ਪਾਇਆ ਤੀਹ ਕਿੱਲਿਆਂ ਦਾ, ਇਹਨਾਂ ਤੀਹ ਕਿੱਲਿਆਂ ਚਾਰ ਉਹ ਮਗਰ ਪਾਇਆ ਉਧਰ ਬਾਈ, ਆਪ ਦਾ ਵੀ ਵਿੱਚ ਮੁੱਲ ਵੀ ਲੈਂਦੇ
ਤੀਹ ਕਿੱਲਿਆਂ ਚਾਰ, ਫਿਰ ਮੁੱਲ ਇੰਨੇ ਕੁ ਆਪਦਾ ਹੀ ਆ। ਠੀਕ ਹੈ, ਮਤਲਬ ਤੀਹ ਕਿੱਲੇ ਕਿਰਾ ਲੈ ਕੇ ਸਟੋਰ ਕਰਤੇ।
ਹਾਂ। ਵਿੱਚ ਜਿਵੇਂ ਆਪਾਂ ਮੰਨ ਕੇ ਚੱਲ ਵੀ ਅਗਲੇ ਤੋਂ ਬਾਂਹ ਲੈ ਲੈਣਾ ਠੇਕੇ ਦੇ ਮੱਕੀ ਬੀਜਣ ਦੀ ਖਾਤਰ, ਉਹ ਮਗਰੇ ਮੱਕੀ ਬੀਜ ਲਈ ਵੱਢ ਲਈ, ਮੁੜ ਕੇ ਬਸ ਉਹ ਬਾਬੇ ਨੂੰ ਦੇ ਦਿੰਦੇ ਆ।
ਠੀਕ ਹੈ, ਮਤਲਬ ਅੱਠ ਦਸ ਹਜ਼ਾਰ ਗੱਲ ਕਰ ਲੈਂਦੇ ਆ, ਖਰਚਾ ਕਰਕੇ ਆਪਦਾ ਬਾਣ ਵਿਹਲਾ ਕਰਕੇ ਦੇ ਦਿੰਦੇ ਅਗਲੇ ਦਾ।
ਹਾਂ, ਅੱਠ ਦਸ ਹਜ਼ਾਰ ਦੀ ਗੱਲ ਕਰ। ਹਾਂ ਬਾਈ, ਬਾਹਣ। ਹਾਂ ਬਸ।
ਠੀਕ ਹੈ, ਤੇ ਫਿਰ ਦੁੱਧ ਕਿੰਨਾ ਕੁ ਪੈਂਦਾ ਪਿਆ ਤੇਰਾ ਹੁਣ ਇਹ?
ਦੁੱਧ ਬਾਈ ਯਾਰ
ਤੇ ਕਿੰਨਾ ਕੁ ਪੈ ਜਾਂਦਾ ਫਿਰ ਦੁੱਧ ਆਪਣਾ
ਬਾਈ ਯਾਰ ਅੱਠ ਹਜ਼ਾਰ ਦੁੱਧ ਪਾਇਆ ਜਾਂਦਾ ਇੱਕ ਟਾਈਮ ਦਾ ਬੈਠ ਦਾ।
ਇੱਕ ਟਾਈਮ ਦਾ?
ਹਾਂ ਬਾਈ।
ਮੰਨ ਲਾ ਜਿਵੇਂ ਕੋਈ ਤੋਕੜ ਵੀ ਆ ਗਈ ਵਿੱਚ, ਕੋਈ ਤਾਜ਼ੀ ਵੀ ਆ ਗਈ ਹਨਾ, ਤੇ ਫਿਰ ਦੁੱਧ ਕਿਹੜੀ ਕੰਪਨੀ ਨੂੰ ਪੈਂਦਾ ਆਪਣਾ?
ਹਾਂ ਬਾਈ। ਆਪਣਾ ਬਾਈ ਨੈਸਲੇ ਨੂੰ ਪੈਕੋ ਲੱਗਿਆ ਉੱਥੇ।
ਠੀਕ ਹੈ, ਆ ਸੋਚ ਪਾ ਦੇਣਾ, ਉਹ ਆਪੇ ਗੱਡੀ ਉਹਨੇ ਚੱਕ ਕੇ ਲੈ ਜਾਂਦੀ ਹੈ।
ਹਾਂ ਹਾਂ ਬਾਈ, ਚੱਕ ਲੈ ਵੀ।
ਤੇ ਫਿਰ ਪੇਮੈਂਟ ਪੂਮੈਂਟ ਵਧੀਆ ਹੁੰਦੀ ਉਹਨਾਂ ਦੀ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ?
ਹਾਂ ਬਾਈ, ਪੂਰੀ ਵਧੀਆ ਬਾਈ, ਇੱਕ ਨੰਬਰ। ਨਾ ਨਾ ਬਾਈ, ਕੋਈ ਦਿੱਕਤ ਹੀ ਨਹੀਂ ਇਹੋ ਜਿਹੇ ਕੰਮ ਦੀ।
ਤੇ ਫਿਰ ਫੀਡ ਦੀ ਕਿਹੜੀ ਵਰਤੋਂ ਕਰਦੇ ਪਏ ਆਪਾਂ?
ਫੀਡ ਬਾਈ ਆਪਾਂ ਆਪਦੀ ਬਣਾ ਕੇ ਪਾਉਣੇ ਆ।
ਅੱਛਾ, ਕੋਈ ਕਾਰਗਰ ਅਸੀਸ ਕੋਈ ਨਹੀਂ ਵਰਤਦੇ।
ਨਾ ਨਾ ਬਾਈ, ਇਹੋ ਜਿਹਾ ਆਪਾਂ ਵਰਤਦੇ ਨਾ, ਆਪਦੀ ਬਣਾ ਕੇ ਫੀਡ ਬਾਈ, ਆਪਦੇ ਫਾਰਮੂਲੇ ਤੇ।
ਕੀ ਭਾਅ ਪੈ ਜਾਂਦੀ ਹੈ ਵੀ?
ਉਹ ਪੈ ਜਾਂਦੀ ਹੋ ਬਾਈ ਯਾਰ ਚਾਲੀ ਬਿਆਲੀ ਨੂੰ।
ਚਾਲੀ ਬੇਲੀ ਰੁਪਏ।
ਹਾਂ
ਤੇ ਮੰਨ ਕੇ ਚੱਲ ਵੀ ਤੇਰਾ ਰੋਜ਼ ਦਾ ਐਵਰੇਜ ਢਾਲ ਜਾ ਤੇਰੀ ਪੰਦਰਾਂ ਹਜ਼ਾਰ ਦਾ ਪਰ ਡੇ ਦੁੱਧ ਪੈਂਦਾ,
ਪੈਂਦਾ ਬਾਈ, ਪੈਂਦਾ ਆਰਾਮ ਦਾ
ਵੀ ਮੰਨ ਕੇ ਚੱਲ ਦੋ ਪੈਸੇ ਹੈਗੇ ਆ, ਨਾਲੇ ਮਹੀਨੇ 'ਚ ਇੱਕ ਤਾਂ ਨਗ ਫਿਰ ਨਿਕਲ ਵੀ ਜਾਂਦਾ ਹਨਾ।
ਪੂਰੇ ਵਧੀਆ। ਬਾਈ ਯਾਰ ਨਿਕਲ ਵੀ ਜਾਂਦਾ ਬਾਈ ਯਾਰ, ਵਪਾਰ ਕਰੀ ਨਾਲ ਵਧੀਆ ਚੱਲ ਬਾਈ ਚੱਲੀ ਜਾਂਦਾ।
ਠੀਕ ਹੈ, ਵੀ ਕਿੱਥੇ ਲੱਗੇ ਵੇ ਜਮਾ ਹਨਾ।
ਉੱਤੇ ਲੱਗੇ ਵੇ ਆਪਦੇ ਯਾਰ ਘਰੇ ਆ ਕੰਮ ਕਰੀ ਜਾਂਦੇ ਵੀ ਲੋਕੀ ਬਾਹਰ ਤੁਰੇ ਜਾਂਦੇ, ਉਹਦਾ ਕੋਈ ਫਾਇਦਾ ਨਹੀਂ, ਇੱਥੇ ਕੰਮ ਕਰ ਲੋ ਯਾਰ।
ਤੇ ਆਪਾਂ ਨੇ ਸੋਚਿਆ ਫਿਰ ਬਾਹਰ ਬੂਰ ਜਾਣ ਵਾਸਤੇ।
ਨਹੀਂ ਨਹੀਂ ਬਾਈ, ਇਹੋ ਜਿਹੀ ਤਾਂ ਕੋਈ ਦਿਮਾਗ 'ਚ ਗੱਲ ਹੀ ਨਹੀਂ ਬਾਹਰ ਬੂਰ ਜਾਣ।
ਤੇ ਆਹ ਜਿਵੇਂ ਨਿੱਕੀ ਬੱਚੀ ਦੇਖੇ ਨੇ, ਕਿੰਨੀ ਕੁ ਉਮਰ ਆ ਬੱਚੀ ਦੇ ਇਹਦੀ?
ਇਹ ਹੋਊ ਬਾਈ ਯਾਰ ਚਾਰ ਕੁ ਮਹੀਨੇ ਦੀ, ਪੰਜਾਂ ਦੀ ਬੱਚੀ।
ਤੇ ਆਪਾਂ ਬੱਚੀ ਘੱਟ ਤੋਂ ਘੱਟ ਕਿੰਨੀ ਉਮਰ ਤੱਕ ਸਵਾਲੀ ਬੱਚੀ ਆਪਾਂ?
ਆਪਾਂ ਘੱਟ ਤੋਂ ਘੱਟ ਬਾਈ ਯਾਰ ਮੰਨ ਕੇ ਪੰਦਰਾਂ ਸੋਲਾਂ ਮਹੀਨੇ ਦੀ ਬੱਚੀ ਸਵਾਈ ਵੀ ਆਪਣੀ, ਸੋਲਾਂ ਮਹੀਨੇ ਦੀ ਬੱਚੀ
ਸੋਲਾਂ ਮਹੀਨੇ ਬੱਚੀ, ਵੀ ਅੱਠ ਮਹੀਨੇ ਦੀ ਬੱਚੀ ਗੱਭਣ ਟੀਕਾ ਲਏਗੀ।
ਲੈ ਗਈ ਸੀਗੀ ਉਦੋਂ।
ਠੀਕ ਹੈ, ਵੀ ਸੋਲਾਂ ਸਤਾਰਾਂ ਮਹੀਨੇ ਤੱਕ ਵੀਰ ਕਹਿੰਦਾ ਖੀਰੀ ਖੀਰੀ ਬੱਚੀ ਵੀਹ ਤੋਂ ਅੰਦਰ ਅੰਦਰ ਸੂਪ ਹੀ ਹਨਾ।
ਵੀਹ ਤੋਂ ਅੰਦਰ ਅੰਦਰ ਬਾਈ ਸਵਾਈ ਵੀ ਹੈ।
ਤੇ ਮੈਕਸਿਮਮ ਜੇ ਆਪਾਂ ਐਵਰੇਜ ਦੇਖੀਏ ਵੀ ਘੱਟੋ ਘੱਟ ਫਿਰ ਤੇਰਾਂ ਕੁ ਮਹੀਨੇ ਦੀ ਬੱਚੀ ਤਾਂ ਐਵਰੇਜ ਲੈ ਹੀ ਲੈਂਦੀ ਹੈ ਟੀਕਾ, ਜੇ ਆਪਾਂ ਐਵਰੇਜ ਢਾਲੀਏ ਜਮਾ।
ਹਾਂ ਹਾਂ ਬਾਈ,
ਤੇ ਨਾਲ ਫਿਰ ਆਹ ਜਾਨਵਰ ਰੱਖੇ ਹੋਏ ਮੁਰਗੀਆਂ ਤੇ ਆਹ ਮਗਰਮੱਛ ਆ, ਇਹਨੂੰ ਕੀ ਕਹਿੰਦੇ ਹੈਗੇ?
ਇਹ ਬਾਈ ਟਰਕੀ ਆ ਵੀਰੇ, ਉਹੀ ਬਾਬਾ ਸ਼ੌਂਕ ਨੂੰ ਰੱਖੇ ਵੇ ਆ ਇਹ।
ਇਹਨਾਂ ਦਾ ਕੀ ਅਸਰ ਹੈ ਇਹਨਾਂ ਦਾ? ਅੱਛਾ, ਇਹ ਵਿਕ ਜਾਂਦਾ ਦੋ ਚਾਰ ਹਜ਼ਾਰ ਦਾ ਵੀ।
ਹਾਂ ਬਾਈ। ਨਹੀਂ ਬਾਈ, ਆਪਾਂ ਦਸ ਹਜ਼ਾਰ ਦਾ ਜੋੜਾ ਲੈਤਾ ਸੀਗਾ ਬਾਈ, ਛੋਟੇ ਸੀਗੇ ਤੋਂ ਬੱਚੇ ਸੀ ਚਾਰ ਚਾਰ ਮਹੀਨਿਆਂ ਦੇ, ਉਦੋਂ ਲੈਤਾ ਸੀ।
ਠੀਕ ਆ, ਆਹ ਮਗਰ ਇਹਦਾ ਬੱਚਾ ਆ ਗਿਆ ਹਨਾ।
ਹਾਂ, ਕੇਰਲਾ ਚੋਂ ਮੰਗਾਏ ਵੇ ਆ ਬਾਈ ਆਪਣੇ।
ਠੀਕ ਹੈ, ਤੇ ਫਿਰ ਮੁਰਗੀਆਂ ਵੀ ਤੇਰਾ ਬੱਤਕਾ ਬੁੱਤਕਾ ਸਾਰਾ ਕੁਝ ਰੱਖਿਆ ਵਾ ਹਨਾ।
ਹਾਂ ਹਾਂ, ਬਾਕੀ ਉਧਰ ਖੁੱਡੇ ਦੇ ਤਾਲੇ ਵੇ ਬਾਕੀ ਸਾਰੇ।
ਠੀਕ ਹੈ, ਸਾਰੇ ਪਾਸੇ ਖੁੱਡੇ ਜਾਨਵਰ ਲਾਏ ਹੋਏ ਜਮਾ।
ਹਾਂ ਹਾਂ ਬਾਈ, ਸ਼ੌਂਕ ਦਾ ਕੰਮ ਕਰਦੇ ਆ।
ਤੇ ਜਿਵੇਂ ਆਪਾਂ ਹੁਣ ਗੱਲ ਕਰੀਏ ਬੱਚੇ ਆ ਗਈਆਂ ਮਗਰ ਹਨਾ, ਇਹ ਤੇਰੀ ਜਨਰੇਸ਼ਨ ਨਵੀਂ ਤਿਆਰ ਹੋਈ ਜਾਂਦੀ ਆ।
ਹਾਂ ਬਾਈ, ਨਵੀਂ ਤਿਆਰ ਹੋਈ ਜਾਂਦੀ ਆ ਬਾਈ।
ਠੀਕ ਹੈ, ਸੀਮਨ ਸਾਰਾ ਵਰਲਡ ਵਾਈਡ ਦਾ ਹੀ ਹੈ।
ਸੀਮਨ ਬਾਈ ਵਰਲਡ ਵਾਈਡ ਦਾ ਵੱਧ।
ਠੀਕ ਹੈ, ਤੇ ਸਾਰੀਆਂ ਜਿਵੇਂ ਇੱਕੋ ਜਿਹੇ ਰਲਦੀਆਂ ਮਿਲਦੀਆਂ ਹਨਾ। ਇੱਕ ਤੂੰ ਬੱਸੀ ਗੱਲ ਕਰਦੇ ਵੇਚਣੀ ਆ ਬੱਸੀ, ਇਹ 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 ਥੋੜਾ ਜਿਹਾ ਫਿਰ ਕਲਰ ਇਹਨਾਂ ਨਾਲ ਮੈਚ ਨਹੀਂ ਕਰਦਾ, ਤਾਂ ਵੇਚਣੀ ਆ ਹੈ।
ਹਾਂ ਬਾਈ। ਹਾਂ ਹਾਂ,
ਇਹਦੀ ਕਿੰਨੀ ਕੁ ਉਮਰ ਹੈ ਇਹਦੀ?
ਇਹ ਵੀ ਹੋਊ ਬਾਈ ਬਾਰਾਂ ਤੇਰਾਂ ਮਹੀਨਿਆਂ ਦੀ ਬੱਸੀ।
ਬਾਰਾਂ ਤੇਰਾਂ ਮਹੀਨਿਆਂ ਦੀ। ਤੇ ਰਿਕਾਰਡ ਵਗੈਰਾ ਫਿਰ ਆਪਾਂ ਜਦੋਂ ਕੋਈ ਪੁੱਛੂ ਫੋਨ ਤੇ ਦੱਸਾਂਗੇ ਸਾਰਾ।
ਹਾਂ ਬਾਈ, ਸਾਰਾ ਕੁਝ ਦੰਦੋਂ ਖੀਰੀ ਆ ਹਲੇ।
ਕਿੰਨੀ ਕੁ ਉਮਰ? ਬਾਰਾਂ ਤੇਰਾਂ ਮਹੀਨੇ।
ਹਾਂ ਬਾਈ,
ਤੇ ਕਿੰਨੇ ਕੁ ਦੁੱਧ ਵਾਲੀ ਬੈਠ ਦੀ ਬੱਚੀ ਹੈ ਇਹ?
ਇਹ ਬਾਈ ਮਾਂ ਦਾ ਪਾਇਆ ਵਗਾ ਤੀਹ ਲੀਟਰ ਨੂੰ ਦੁੱਧ, ਇਹਦੀ ਮਾਂ ਵੀ ਦਿਖਾ ਦਿੰਦੇ ਤੇ ਫਾਰਮ 'ਚ ਹੀ ਫਿਰਦੀ, ਉਹ ਵੀ ਦਿਖਾ ਦਿੰਦੇ, ਬਾਹਲੀ ਗੱਲ ਹੈ ਜੇ ਕੋਈ।
ਠੀਕ ਹੈ, ਤੀਹ ਲੀਟਰ ਦੁੱਧ।
ਹਾਂ
ਹੁਣ ਜਿਵੇਂ ਤੇਰਾ ਆਹ ਪੋਰਸ਼ਨ ਆਪਾਂ ਦੇਖਿਆ, ਇਹ ਬੱਚਿਆਂ ਨੇ ਇਹ ਲੈਣਾ ਹਲੇ ਹੈ।
ਹਾਂ ਬਾਈ, ਇਹ ਬਾਈ ਹੋਈਆਂ ਵੀ ਇਹਨਾਂ ਦੀ ਇਹ ਆਈ, ਇਹਨਾਂ ਦੀ ਹੋਈ ਵੀ ਆ ਬਾਈ ਸਾਰੀਆਂ ਦੀ।
ਅੱਛਾ, ਹੋ ਗਈ ਇਹਨਾਂ ਦੀ ਇਹ। ਤੇ ਜਿਹੜੀਆਂ ਇੱਧਰ ਵੱਡੀਆਂ ਫਿਰਦੀਆਂ,
ਇਹਦਾ ਬਾਈ ਸੂਣ ਦੇ ਨੇੜੇ ਮੰਨ ਕੇ ਚੱਲ ਵੀ ਇਹਦਾ ਕੰਮ।
ਅਸੀਂ ਚੈੱਕ ਹੋ ਕੇ ਇੱਧਰ ਜਾ ਵੜੀਆਂ।
ਹਾਂ, ਇਹ ਇੱਧਰ ਜਾ ਵੜੇ, ਉਹ ਵੱਡੀ ਬੱਚੀ ਬੈਠੇ ਮੋਹ ਬੈਠੀਆਂ ਗਿਆ, ਸਾਰੀਆਂ ਸੂਣ ਵਾਲੀਆਂ ਹੀ।
ਠੀਕ ਹੈ, ਫਿਰ ਇਹਨਾਂ ਦੀ ਤੇ ਇਹਨਾਂ ਦੀ ਫੀਡ 'ਚ ਫਰਕ ਰੱਖਦੇ ਆਪਾਂ।
ਨਹੀਂ ਬਾਈ, ਇੱਕ ਬਰਾਬਰ ਹੀ ਚੱਲੀ ਜਾਂਦਾ ਇਸ ਟਾਈਮ ਤਾਂ।
ਠੀਕ ਹੈ, ਦੁੱਧ ਦਿੰਦੀ ਕੁਛ ਵੀ ਆ, ਇੱਕੋ ਫੀਡ ਪੈਂਦੀ ਆ।
ਹਾਂ ਨਾ ਬਾਈ, ਮੈਂ ਕਿਹਾ ਬੱਸੀਆਂ ਵਾਲੀ ਅੱਡ ਫੀਡ ਬਣਾ, ਦੁੱਧ ਵਾਲੇ ਬਹਿੜਾਂ ਦੀ ਅੱਡ ਬਣਾਉਣੇ ਆ, ਉਹਨਾਂ ਦੀ ਅੱਡ ਬਣਦੀ ਆ ਬਾਈ।
ਅੱਛਾ, ਉਹਨਾਂ ਦੀ ਅੱਡ ਬਣਦੀ ਆ। ਤੇ ਜਿਵੇਂ ਛੋਟੇ ਕਾਫ ਆ ਗਏ, ਉਹ ਇੱਧਰ ਆ ਗਏ ਹੈ, ਛੋਟੀਆਂ ਬੱਚੀਆਂ ਮਗਰ ਤਿਆਰ ਹੋਈ ਜਾਂਦੀਆਂ ਹਨਾ।
ਹਾਂ ਬਾਈ, ਉਹ ਇੱਧਰ ਆ ਗਏ।
ਸੋ ਫਿਰ ਜਾਨਵਰ ਦੇਖੋ, ਫਿਰ ਬੱਕਰੀ ਬੁੱਕਰੀ ਵੀ ਸਾਰਾ ਕੁਝ ਰੱਖਿਆ ਵਾ ਹੈ।
ਹਾਂ,
ਸੋ ਆਹ ਦੇਖੋ ਹੁਣ ਇਹ ਬੱਚੀਆਂ ਹੈਗੀਆਂ, ਇਹ ਕਿੰਨਾ ਟਾਈਮ ਫਿਰ ਪਿੰਜਰੇ 'ਚ ਰਹਿੰਦੀਆਂ ਇੱਥੇ?
ਇਹ ਬਾਈ ਰਹਿੰਦੀਆਂ ਗਾ ਦੋ ਢਾਈ ਢਾਈ ਮਹੀਨੇ।
ਇਹਨਾਂ ਨੂੰ ਦੁੱਧ ਤੇ ਇਕੱਲਾ ਕਾਫ ਸਟਾਰਟਰ ਸ਼ੁਰੂ ਕਰ ਦਿੰਦੇ ਆ।
ਹਾਂ ਬਾਈ, ਕਾਫ ਸਟਾਰਟਰ।
ਅੱਛਾ, ਉਹ ਚੀਜ਼ਾਂ ਪਾ ਕੇ ਜਮਾ।
ਹਾਂ ਬਾਈ।
ਤੇ ਇੱਧਰ ਫਿਰ ਆਪਦਾ ਆਪਣਾ ਰਾਤ ਨੂੰ ਬੰਨ ਕੇ ਦੁੱਧ ਪੁੱਠੇ ਪਾਉਣੇ ਹਨਾ।
ਹਾਂ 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 ਬਾਈ, ਜੇ ਚਵਾਈ ਕਰਦੇ ਇੱਥੇ।
ਠੀਕ ਹੈ, ਹੁਣ ਸਰਦੀ 'ਚ ਇੱਥੇ ਆ ਜਾਂਦੀ ਆ ਤੇ ਗਰਮੀ 'ਚ ਰਾਤ ਨੂੰ ਬਾਹਰ ਕੱਢ ਦਿੰਦੇ ਆ।
ਹਾਂ ਹਾਂ ਬਾਈ।
ਸੋ ਬਾਕੀ ਆਹ ਦੇਖੋ, ਤੇ ਇੱਕ ਆਪਾਂ ਤੇਰੀ ਬੈੜ ਦੇਖੀ ਹੈ, ਇਹ ਆਪਣੀ ਵਪਾਰ ਚ ਆਈ ਵੀ ਹੈ ਹਨਾ।
ਹਾਂ ਇਹ ਬਾਈ ਵਪਾਰ ਚ ਇਹ ਪੂਰੀ ਠੰਡੀ ਸੀਲ ਬੈਠ ਆ, ਕੋਈ ਆਏ ਨਹੀਂ ਗੱਲ, ਬੰਦਾ ਕਹਿੰਦਾ ਮਰਜੀ ਬੈਠਾ ਰਹੇ ਬੈਠ ਥੱਲੇ ਲੈ, ਕੋਈ ਚੱਕਰ ਹੀ ਹੈ ਨਹੀਂ ਬੈਠ ਨੂੰ, ਇਹ ਜਿਹੜਾ ਕੋਈ ਗੱਲ ਨਹੀਂ।
ਠੀਕ ਹੈ, ਤੇ ਕਦੋਂ ਕੁ ਸੂਈ ਹੈ ਇਹ?
ਇਹ ਬਾਈ ਸਵੇਰੇ ਸੂਈ ਆ ਚਾਰ ਵਜੇ ਬੱਚੀ।
ਸਵੇਰੇ ਚਾਰ ਬੱਚੀ ਦੇ ਦਿੱਤੀ ਨੇ ਵੀ ਹਨਾ।
ਹਾਂ ਬਾਈ, ਬੱਚੀ ਬਹੁਤ ਚੰਗੀ ਦਿੱਤੀ ਆ, ਨਜਾਇਜ਼ ਹੀ ਚੰਗੀ ਬੱਸੀ ਆ।
ਠੀਕ ਹੈ, ਇਹਦੇ ਆਪਾਂ ਗੱਲ ਕਰੀਏ ਫਿਰ ਦੁੱਧ ਹਾਈਐਸਟ ਕਿੱਥੇ ਕਿ ਜਾ ਵੜੂਗੀ ਇਹ?
ਇਹ ਬਾਈ ਪੈਂਤੀ ਲੀਟਰ ਨੂੰ ਹਾਈਲੈਸਟ ਪਾ ਦੂ ਦੁੱਧ ਬੈਠ।
ਪੈਂਤੀ ਲੀਟਰ ਵੀ।
ਹਾਂ ਬਾਈ,
ਤੇ ਰੇਟ ਕੀ ਰੱਖਿਆ ਆਪਾਂ ਇਹਦਾ?
ਰੇਟ ਬਾਈ ਇਹਦਾ ਇੱਕ ਪੱਚੀ ਆ ਬੈਠ।
ਤੋਰੀ ਮਾੜਾ ਬਾਹਰ ਨੂੰ। ਸੋ ਬਾਕੀ ਤੋਰਾ ਵਗੈਰਾ ਦੇਖੋ ਬੱਚੀ ਦਾ, ਕਿਆ ਬਾਤ ਹੈ, ਮੱਲਾਂ ਵਾਂਗੂ ਤੁਰਦੀ ਆ, ਫਸੀ ਖੜੀ ਆ ਜਮਾ। ਤੇ ਇੱਕ ਪੱਚੀ ਕੀਮਤ ਆ, ਦੂਜਾ ਸੂਆ ਸੂਈ ਸਵਾਈ ਹਨਾ। ਜੇਰ ਜੂਰ ਜਮਾ ਡਾਨਾ,
ਹਾਂ ਬਾਈ, ਸਵੇਰੇ ਚਵਾਈ ਹੋਈ ਵਾ, ਚਾਰ ਸਵੇਰੇ ਚਾਰ ਲੀਟਰ ਦੁੱਧ ਕੱਢਿਆ ਬੱਚੀ ਨੂੰ ਪਿਆ ਕੇ।
ਜੇਰ ਜੂਰ ਓਕੇ ਆ।
ਜੇਰ ਬਾਈ ਓਕੇ, ਬਕਾਇਦਾ ਵੀਡੀਓ ਦੇਵਾਂਗੇ।
ਠੀਕ ਹੈ, ਸੋ ਜੇਰ ਦੀ ਵੀਡੀਓ ਵਗੈਰਾ ਵੀਰ ਕਹਿੰਦਾ ਹੈਗੀ ਆ, ਬੱਚੀ ਮਗਰ ਆ ਤੇ ਲੇਵਾ ਲੂਆ ਦੇਖੋ।
ਹਾਂ
ਤੇ ਬਾਕੀ ਵੀਰ ਦਾ ਪ੍ਰਬੰਧ
ਇੱਕ ਨੰਬਰ ਆ ਬਾਈ ਯਾਰ, ਕਿਸੇ ਪਾਸੇ ਹੱਥ ਤਰਾ ਬੈਠ ਨਹੀਂ ਹੈ, ਕਿਸੇ ਪਾਸੇ ਕੋਈ ਬੰਦਾ ਹੱਥ ਨਹੀਂ ਧਰ ਸਕਦਾ।
ਤੇ ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਬਾਈ ਬਾਹਠ ਅੱਠ ਸੌ ਪੰਜ ਇਕਿਆਸੀ ਛੇ ਉਨਾਹਠ ਬਾਈ।
ਤੇ ਜੇ ਕਿਸੇ ਵੀਰ ਨੇ ਤੇਰੇ ਕੋਲ ਆ ਕੇ ਕਹਿੰਦਾ ਵੀ ਮੈਨੂੰ ਦੋ ਤਿੰਨ ਵਹਿੜਾਂ ਚਾਹੀਦੀਆਂ, ਆ ਜਾ ਜਦੋਂ ਮਰਜੀ, ਵੀ ਦੋ ਤਿੰਨ ਵਹਿੜਾਂ ਆਪਾਂ ਲੈਣੇ ਵੀ ਰਹਿੰਦੇ ਆ।
ਹਾਂ ਬਾਈ ਹਾਂ, ਕੋਈ ਚੱਕਰ ਹੀ ਨਾ ਬਾਈ, ਲੈ ਨਹੀਂ ਰਹਿਣਾ ਬਾਈ।
ਕੋਈ ਇਹ ਨਹੀਂ ਗੱਲ ਵੀ ਆਪਾਂ ਕਹੀਏ ਫਾਰਮ ਦਿਖਾ ਕੇ ਵੀ ਸਾਡੀ ਇਹ ਘਰ ਦੀ ਆ, ਜਿਹੜੀ ਲਿਆਂਦੀ ਆ ਤਾਂ ਲਿਆਂਦੀ,
ਹਾਂ ਬਾਈ, ਉਹ ਕੰਮ ਤਾਂ ਕਰਦੇ ਨੇ ਯਾਰ, ਜਿਹੜੀ ਚੀਜ਼ ਲਿਆਂਦੀ ਬਾਈ ਆਪਾਂ ਦੱਸੀ ਆ ਦੇਖ ਹੁਣ।
ਵੀ ਲਿਆਂਦੀ ਆ ਤਾਂ ਲਿਆਂਦੀ ਆ ਹਨਾ,
ਹਾਂ ਉਹ ਹੁਣ ਘਰ ਦੇ ਉਹ ਦੱਸੀ ਵੀ ਘਰ ਦੀ ਆ।
ਜਾਇਜ਼ ਗੱਲ ਆ। ਸੋ ਵੀ ਦਾ ਪ੍ਰਬੰਧ ਦੇਖੋ ਜਮਾ ਕਿਆ।
ਹਾਂ ਹੁਣ ਆਪਾਂ ਇਹਨੂੰ ਵੀ ਕਹਿ ਦਿੰਦੇ ਘਰ ਦੀ ਆ, ਫਿਰ ਉਹਦਾ ਬਈ ਕੀ ਕਹਿੰਦਾ ਯਾਰ, ਗੱਲ ਦਾ ਸਵਾਦ ਨਹੀਂ, ਕੱਲ ਨੂੰ ਐਵੇਂ ਅਗਲਾ ਕਹਿੰਦਾ ਯਾਰ ਆਏ ਆ ਫਿਰ।
ਸੋ ਸਤਾਰਾਂ ਸਾਲਾਂ ਦਾ ਮੁੰਡਾ ਡੇਅਰੀ ਫਾਰਮ ਦੇ ਵਿੱਚ ਕਿੱਤੇ 'ਚ ਪੈ ਗਿਆ ਜਮਾ। ਅੱਜ ਦੇ ਟਾਈਮ ਦੇ ਵਿੱਚ ਆਪਾਂ ਨੂੰ ਕੀ ਚੀਜ਼ ਚਾਹੀਦੀ ਹੈ, ਚਾਹੇ ਦੋ ਪੈਸੇ ਘੱਟ ਬਣ ਜਾਣ, ਆਪਣੇ ਬੱਚਿਆਂ ਨੂੰ ਸਾਂਭ ਲਓ, ਜਵਾਕ ਕੰਮ ਲਾ ਦਿਓ ਕਿਸੇ ਕੰਮ, ਚਾਹੇ ਦੋ ਲੱਖ, ਚਾਹੇ ਮੰਨ ਕੇ ਚੱਲੀਏ ਇਹ ਮੁੰਡਾ ਅੱਜ ਦੀ ਘੜੀ ਜੇ ਤੂੰ ਲੱਖ ਰੁਪਈਆ ਸਾਲ ਦਾ ਖਰਾਬ ਵੀ ਕਰਦੇ, ਕੋਈ ਬਾਹਲੀ ਵੱਡੀ ਗੱਲ ਨਹੀਂ ਹਨਾ, ਵੀ ਕੰਮ ਲੱਗੇ ਨਹੀਂ।
ਹੂੰ
ਅੱਜ ਕੱਲ੍ਹ ਦੋ ਲੱਖ ਦਾ ਬੁਲਟ ਹੀ ਹੋਇਆ ਪੜਾਕੇ ਪਾਉਣ ਦੀ ਖਾਤਰ ਲੈ ਕੇ ਦੇਣਾ ਪੈਂਦਾ। ਸੋ ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।
ਹਾਂ।